ਖਬਰ ਲੈਂਦੇ ਹਾਂ ਗੁਰਦਾਸਪੁਰ ਤੋਂ, ਜਿੱਥੇ ਨਗਰ ਕੌਂਸਲ ਗੁਰਦਾਸਪੁਰ ਨੇ ਸੜਕ ਤੇ ਹੋਏ ਨਜਾਇਜ਼ ਕਬਜ਼ੇ ਨੂੰ ਲੈ ਕੇ ਸਖਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਪ੍ਰਸ਼ਾਸਨ ਅਤੇ ਪੁਲਿਸ ਦੇ ਉੱਚ ਅਧਿਕਾਰੀ ਦੇ ਵੱਲੋਂ ਸਾਂਝੇ ਤੌਰ ਤੇ ਮੀਟਿੰਗ ਕਰਕੇ ਸ਼ਹਿਰ ਦੇ ਵਿੱਚ ਕਬਜ਼ਾ ਹਟਾਓ ਮੁਹਿੰਮ ਸ਼ੁਰੂ ਕਰਨ ਦਾ ਫੈਸਲਾ ਕੀਤਾ ਗਿਆ ਹੈ ਅਤੇ ਇਸੇ ਨੂੰ ਲਗਾਤਾਰ ਜਾਰੀ ਵੀ ਰੱਖਿਆ ਜਾਵੇਗਾ। ਇਹ ਮਾਸਟਰ ਪਲਾਨ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਕਰਨ ਲਈ ਕੀਤਾ ਗਿਆ ਹੈ। ਅੱਜ ਨਗਰ ਕੌਂਸਲ ਟੀਮ ਵੱਲੋਂ ਟ੍ਰੈਫਿਕ ਪੁਲਿਸ ਦੇ ਸਹਿਯੋਗ ਨਾਲ ਸੜਕਾਂ ਤੇ ਪਿਆ ਦੁਕਾਨਦਾਰਾਂ ਦਾ ਸਮਾਨ ਚੁੱਕ ਚੁੱਕ ਕੇ ਟਰਾਲੀ ਵਿੱਚ ਸੁੱਟ ਲਿਆ ਗਿਆ। ਸ਼ਹਿਰ ਦੇ ਮੁੱਖ ਬਾਜ਼ਾਰ, ਅੰਦਰੂਨੀ ਬਾਜ਼ਾਰ, ਹਨੂਮਾਨ ਚੌਕ ਤੇ ਤਿਬੜੀ ਰੋਡ ਤੇ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਹਟਾ ਦਿੱਤੇ ਗਏ। ਉੱਥੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਸਤਨਾਮ ਸਿੰਘ ਦਾ ਕਹਿਣਾ ਹੈ ਕਿ ਜਲਦੀ ਹੀ ਸ਼ਹਿਰ ਦੇ ਵਿੱਚ ਪੀਲੀ ਲਕੀਰ ਲਗਾਈ ਜਾਏਗੀ ਅਤੇ ਬੇਤਰਤੀਬ ਪਾਰਕਿੰਗ ਕਰਨ ਵਾਲਿਆਂ ਤੇ ਵੀ ਸ਼ਿਕੰਜਾ ਕੱਸਿਆ ਜਾਵੇਗਾ।
ਇਹਨਾਂ ਦੇ ਤੁਸੀਂ ਦੇਖਦੇ ਪਏ ਜੋ ਜੀ, ਜੋ ਵੀ ਦੁਕਾਨਦਾਰ ਹੈ, ਹੁਣ ਤੇ ਤੁਸੀਂ ਵੇਖ ਲਓ, ਬਾਜ਼ਾਰ ਵੇਖ ਲਓ, ਕੈਮਰਾ ਕਰਕੇ ਵੇਖੋ ਕਿ ਬਾਜ਼ਾਰ ਦੇ ਵਿੱਚ ਇਨਕਰੋਚਮੈਂਟ ਇਨਕਰੋਚਮੈਂਟ ਰਹਿ ਗਈ ਹੈ ਤੇ ਆ ਜਿਹੜੀ ਆਪਣੀ ਜਿਹੜੀ ਟ੍ਰੈਫਿਕ ਦੀ ਰਹਿ ਗਈ ਹੈ। ਤਿਬੜੀ ਰੋਡ ਸਾਰਾ ਹਨੂਮਾਨ ਚੌਂਕ ਹੋ ਗਿਆ ਜੀ, ਆ ਮੇਨ ਬਾਜ਼ਾਰ ਹੋਇਆ ਜੀ। ਤੇ ਆਪਾਂ ਆਪਾਂ ਫੇਰ ਆਪਾਂ ਤੁਰ ਪਾਂਗੇ ਆਪਾਂ ਹੁਣ ਅ- ਹਾਂ, ਇਸੇ ਫਿਰ ਮੁੜ ਕੇ ਆਏ ਅਸੀਂ ਅ- ਅਸੀਂ ਅਸੀਂ ਫਿਰ ਮੈਂ ਇਹ ਚੌਂਕ 'ਚ ਮੇਰਾ ਤੀਸਰਾ ਫੇਰਾ ਹੋ ਗਿਆ। ਉਹ ਵੀ ਹੈਗਾ ਜੀ, ਉਹ ਅਦਰਕ ਵੀ ਪਿਆ, ਟਮਾਟਰ ਵੀ ਪਿਆ, ਲਸਣ, ਜੋ ਵੀ ਕਿਸੇ ਦੀ ਚੀਜ਼, ਕੰਡਾ ਵੱਟਾ, ਸਭ ਕੁਝ, ਜੋ ਵੀ ਕਿਸੇ ਦਾ ਸਮਾਨ ਆ ਰੇਹੜੀ ਦੇ ਉੱਤੇ ਕੋ- ਕੋਈ ਵਾਧੂ ਹੋਊਗਾ ਸਮਾਨ ਚੁੱਕ ਦੇਣਾ ਜੀ ਗਾੜੀ। ਉਹ ਅਫਸਰ ਸਾਹਿਬਾਨ ਦੇ ਹੁਕਮ ਦੇ ਨਾਲ ਜੀ ਉਹ ਜਿਹੜੀ ਨਜਾਇਜ਼ ਇਨਕਰੋਚਮੈਂਟ ਆ, ਉਹ ਤੋੜ ਦਿੱਤੀਆਂ ਜਾਣਗੀਆਂ ਥੋੜੇ ਦਿਨਾਂ ਤੱਕ। ਇਹ ਡੇਲੀ ਆਪਣਾ ਜਿਹੜਾ ਅਭਿਆਨ ਜਿਹੜਾ ਲਗਾਤਾਰ ਚੱਲ ਰਿਹਾ ਜੀ, ਇਹ ਹੁਣ ਰੁਕਣਾ ਨਹੀਂਗਾ ਜੀ। ਕੱਲ ਜੇ ਕਰ ਲੈਂਦੇ, ਉਹਨਾਂ ਦੀ ਫੋਟੋਆਂ ਖਿੱਚ ਲਈਆਂ ਗਈਆਂ, ਉਹਨਾਂ ਦੇ ਚਲਾਨ ਕਰਕੇ ਜਿਹੜੇ ਐਸਡੀਐਮ ਸਾਹਿਬ ਦੇ ਪੇਸ਼ ਕੀਤੇ ਜਾਣਗੇ।
ਉਹਨਾਂ ਵਾਸਤੇ ਬਣਾਇਆ ਜੀ। ਅੱਜ ਹੀ ਮਾਨਯੋਗ ਐਸਐਸਪੀ ਸਾਹਿਬ, ਡੀਸੀ ਸਾਹਿਬ ਨਾਲ ਮੀਟਿੰਗ ਹੋਈ ਹੈ ਤੇ ਸ਼ਹਿਰ ਦੀ ਇੱਕ ਜਿਹੜੀ ਹੈ ਹੁਣ ਡਰੋਨ ਰਾਹੀਂ ਫੋਟੋ ਲਈ ਜਾਏਗੀ ਇੱਕ, ਫਿਰ ਜਦੋਂ ਸ਼ਹਿਰ ਖਾਲੀ ਹੋ ਜਾਂਦਾ ਸਵੇਰੇ ਤੜਕੇ ਜਾਂ ਰਾਤ ਨੂੰ, ਇੱਕ ਉਦੋਂ ਲਈ ਜਾਏਗੀ। ਪਤਾ ਲੱਗ ਜਾਏਗਾ ਵੀ ਕਿੱਥੇ ਕਿੱਥੇ ਜਿਹੜੀ ਆ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਤੇ ਉਹਦੇ ਨਾਲ ਸੜਕ ਜਿਹੜੀ ਹੈ ਕਿੰਨੀ ਅਹ, ਭਾਰੀ ਰਸ਼ ਹੋ ਜਾਂਦਾ ਤੇ ਜਦੋਂ ਇਹ ਅਹ, ਆਪਣਾ ਨਹੀਂ ਹੁੰਦਾ ਵਿੱਚ ਇੱਥੇ ਟ੍ਰੈਫਿਕ ਨਹੀਂ ਹੁੰਦੀ, ਉਦੋਂ ਕਿ- ਅਹ, ਮਤਲਬ ਕਿਸ ਤਰ੍ਹਾਂ ਦੀ ਸੜਕ ਦੀ ਹਾਲਾਤ ਨੇ। ਇਹ ਅੱਜ- ਅੱਜ ਹੀ ਮੀਟਿੰਗ ਹੋਈ ਹੈ, ਉਹਦੇ ਵਾਸਤੇ ਹੁਣ ਅਨਾਉਂਸਮੈਂਟ ਵੀ ਕਰਾਤੀ ਜਾਏਗੀ, ਪੀਲੀ ਲਾਈਨ ਲੱਗੇਗੀ, ਠੀਕ ਹੈ ਨੀ। ਬੜੀ ਹਾਈ ਲੈਵਲ ਦੀ ਜਿਹੜੀ ਹੈ ਕਮੇਟੀ ਬਣੀ ਹੈ ਇੱਕ, ਡੀਸੀ ਸਾਹਿਬ ਉਹਦੇ ਵਿੱਚ ਨੇ, ਐਸਐਸਪੀ ਸਾਹਿਬ ਉਹਦੇ ਵਿੱਚ ਨੇ ਤੇ ਟਰੈਫ ਆਪਣਾ ਆਰਟੀਓ ਸਾਹਿਬ ਹੋਣਗੇ ਤੇ ਉਹਦੇ ਹਿਸਾਬ ਨਾਲ ਜਿਹੜਾ ਕੰਮ ਹੈ ਸਾਰਾ ਚੱਲੂਗਾ। ਕਿਉਂਕਿ ਦੋ ਚਾਰ ਦਿਨ 'ਚ ਹੀ ਉਹਨਾਂ ਨੇ ਪਹਿਲੇ ਕਿਸੇ ਇੱਕ ਸੜਕ ਤੋਂ ਕਹਿੰਦੇ ਸ਼ੁਰੂ ਕਰਾਂਗੇ, ਉਸ ਤੋਂ ਬਾਅਦ ਫਿਰ ਉਹ ਉਹਦੇ ਹਿਸਾਬ ਨਾਲ ਅਗਾਂਹ ਚੱਲੇਗਾ। ਪਾਰਕਿੰਗ ਵੀ ਹੁਣ ਟੋ ਵੈਨ ਸਾਡੇ ਕੋਲ ਹੈ ਨਹੀਂਗੀ, ਉਹ ਅਸੀਂ ਚਲਾਨ ਕਰੀਦਾ ਪਰ ਉਹ ਭੁਗਤਦੇ ਜਾ ਕੇ ਆਰਟੀਓ ਦੇ ਆ, ਆਰਟੀਓ ਸਾਹਿਬ ਦੇ। ਪਰ ਅਸੀਂ ਇਹਦਾ ਹੁਣ ਟੋ ਵੈਨ ਕਹਿੰਦੇ ਆ ਤਾਂ ਉਹਦਾ ਅਰੇਂਜਮੈਂਟ ਕਰਾਂਗੇ ਤੇ ਉਹ ਫਿਰ ਅਸੀਂ ਚੱਕ ਕੇ ਜਦੋਂ ਗੱਡੀ ਖੜਾਂਗੇ, ਫਿਰ ਉਹਦੇ ਹਿਸਾਬ ਨਾਲ ਪਤਾ ਲੱਗੂਗਾ।
Aone punjabi tv ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ। ਖਬਰ ਲੈਂਦੇ ਹਾਂ ਗੁਰਦਾਸਪੁਰ ਤੋਂ, ਜਿੱਥੇ ਨਗਰ ਕੌਂਸਲ ਗੁਰਦਾਸਪੁਰ ਨੇ ਸੜਕ ਤੇ ਹੋਏ ਨਜਾਇਜ਼ ਕਬਜ਼ੇ ਨੂੰ ਲੈ ਕੇ ਸਖਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਪ੍ਰਸ਼ਾਸਨ ਅਤੇ ਪੁਲਿਸ ਦੇ ਉੱਚ ਅਧਿਕਾਰੀ ਦੇ ਵੱਲੋਂ ਸਾਂਝੇ ਤੌਰ ਤੇ ਮੀਟਿੰਗ ਕਰਕੇ ਸ਼ਹਿਰ ਦੇ ਵਿੱਚ ਕਬਜ਼ਾ ਹਟਾਓ ਮੁਹਿੰਮ ਸ਼ੁਰੂ ਕਰਨ ਦਾ ਫੈਸਲਾ ਕੀਤਾ ਗਿਆ ਹੈ ਅਤੇ ਇਸੇ ਨੂੰ ਲਗਾਤਾਰ ਜਾਰੀ ਵੀ ਰੱਖਿਆ ਜਾਵੇਗਾ। ਇਹ ਮਾਸਟਰ ਪਲਾਨ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਕਰਨ ਲਈ ਕੀਤਾ ਗਿਆ ਹੈ। ਅੱਜ ਨਗਰ ਕੌਂਸਲ ਟੀਮ ਵੱਲੋਂ ਟ੍ਰੈਫਿਕ ਪੁਲਿਸ ਦੇ ਸਹਿਯੋਗ ਨਾਲ ਸੜਕਾਂ ਤੇ ਪਿਆ ਦੁਕਾਨਦਾਰਾਂ ਦਾ ਸਮਾਨ ਚੁੱਕ ਚੁੱਕ ਕੇ ਟਰਾਲੀ ਵਿੱਚ ਸੁੱਟ ਲਿਆ ਗਿਆ।
ਸ਼ਹਿਰ ਦੇ ਮੁੱਖ ਬਾਜ਼ਾਰ, ਅੰਦਰੂਨੀ ਬਾਜ਼ਾਰ, ਹਨੂਮਾਨ ਚੌਕ ਤੇ ਤਿਬੜੀ ਰੋਡ ਤੇ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਹਟਾ ਦਿੱਤੇ ਗਏ। ਉੱਥੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਸਤਨਾਮ ਸਿੰਘ ਦਾ ਕਹਿਣਾ ਹੈ ਕਿ ਜਲਦੀ ਸ਼ਹਿਰ ਦੇ ਵਿੱਚ ਪੀਲੀ ਲਕੀਰ ਲਗਾਈ ਜਾਏਗੀ ਅਤੇ ਬੇਤਰਤੀਬ ਪਾਰਕਿੰਗ ਕਰਨ ਵਾਲਿਆਂ ਤੇ ਵੀ ਸ਼ਿਕੰਜਾ ਕੱਸਿਆ ਜਾਵੇਗਾ।
ਇਹਨਾਂ ਦੇ ਤੁਸੀਂ ਦੇਖਦੇ ਪਏ ਜੋ ਜੀ, ਜੋ ਵੀ ਦੁਕਾਨਦਾਰ ਹੈ, ਹੁਣ ਤੇ ਤੁਸੀਂ ਵੇਖ ਲਓ, ਬਾਜ਼ਾਰ ਵੇਖ ਲਓ, ਕੈਮਰਾ ਕਰਕੇ ਵੇਖੋ ਕਿ ਬਾਜ਼ਾਰ ਦੇ ਵਿੱਚ ਇਨਕਰੋਚਮੈਂਟ ਇਨਕਰੋਚਮੈਂਟ ਰਹਿ ਗਈ ਹੈ ਤੇ ਆ ਜਿਹੜੀ ਆਪਣੀ ਜਿਹੜੀ ਟ੍ਰੈਫਿਕ ਦੀ ਰਹਿ ਗਈ ਹੈ। ਤਿਬੜੀ ਰੋਡ ਸਾਰਾ ਹਨੂਮਾਨ ਚੌਂਕ ਹੋ ਗਿਆ ਜੀ, ਆ ਮੇਨ ਬਾਜ਼ਾਰ ਹੋਇਆ ਜੀ। ਤੇ ਆਪਾਂ ਆਪਾਂ ਫੇਰ ਆਪਾਂ ਤੁਰ ਪਾਂਗੇ ਆਪਾਂ ਹੁਣ ਅ- ਹਾਂ, ਇੱਥੇ ਫਿਰ ਮੁੜ ਕੇ ਆਏ ਅਸੀਂ ਅ- ਅਸੀਂ ਅਸੀਂ ਫਿਰ ਮੈਂ ਇਹ ਚੌਂਕ 'ਚ ਮੇਰਾ ਤੀਸਰਾ ਫੇਰਾ ਹੋ ਗਿਆ। ਉਹ ਵੀ ਹੈਗਾ ਜੀ, ਉਹ ਅਦਰਕ ਵੀ ਪਿਆ, ਟਮਾਟਰ ਵੀ ਪਿਆ, ਲਸਣ, ਜੋ ਵੀ ਕਿਸੇ ਦੀ ਚੀਜ਼, ਕੰਡਾ ਵਟਾ, ਸਭ ਕੁਝ, ਜੋ ਵੀ ਕਿਸੇ ਦਾ ਸਮਾਨ ਆ ਰੇਹੜੀ ਦੇ ਉੱਤੇ ਕੋ- ਕੋਈ ਵਾਧੂ ਹੋਊਗਾ ਸਮਾਨ ਚੁੱਕ ਦੇਣਾ ਜੀ ਗਾੜੀ। ਉਹ ਅਫਸਰ ਸਾਹਿਬਾਨ ਦੇ ਹੁਕਮ ਦੇ ਨਾਲ ਜੀ ਉਹ ਜਿਹੜੀ ਨਜਾਇਜ਼ ਇਨਕਰੋਚਮੈਂਟ ਆ, ਉਹ ਤੋੜ ਦਿੱਤੀਆਂ ਜਾਣਗੀਆਂ ਥੋੜੇ ਦਿਨਾਂ ਤੱਕ। ਇਹ ਡੇਲੀ ਆਪਣਾ ਜਿਹੜਾ ਅਭਿਆਨ ਜਿਹੜਾ ਲਗਾਤਾਰ ਚੱਲ ਰਿਹਾ ਜੀ, ਇਹ ਹੁਣ ਰੁਕਣਾ ਨਹੀਂਗਾ ਜੀ। ਕੱਲ ਜੇ ਕਰ ਲੈਂਦੇ, ਉਹਨਾਂ ਦੀ ਫੋਟੋਆਂ ਖਿੱਚ ਲਈਆਂ ਗਈਆਂ, ਉਹਨਾਂ ਦੇ ਚਲਾਨ ਕਰਕੇ ਜਿਹੜੇ ਐਸਡੀਐਮ ਸਾਹਿਬ ਦੇ ਪੇਸ਼ ਕੀਤੇ ਜਾਣਗੇ।
ਉਹਨਾਂ ਵਾਸਤੇ ਬਣਾਇਆ ਜੀ। ਅੱਜ ਹੀ ਮਾਨਯੋਗ ਐਸਐਸਪੀ ਸਾਹਿਬ, ਡੀਸੀ ਸਾਹਿਬ ਨਾਲ ਮੀਟਿੰਗ ਹੋਈ ਹੈ ਤੇ ਸ਼ਹਿਰ ਦੀ ਇੱਕ ਜਿਹੜੀ ਹੈ ਹੁਣ ਡਰੋਨ ਰਾਹੀਂ ਫੋਟੋ ਲਈ ਜਾਏਗੀ। ਇੱਕ ਫਿਰ ਜਦੋਂ ਸ਼ਹਿਰ ਖਾਲੀ ਹੋ ਜਾਂਦਾ ਸਵੇਰੇ ਤੜਕੇ ਜਾਂ ਰਾਤ ਨੂੰ, ਇੱਕ ਉਦੋਂ ਲਈ ਜਾਏਗੀ, ਪਤਾ ਲੱਗ ਜਾਏਗਾ ਵੀ ਕਿੱਥੇ ਕਿੱਥੇ ਜਿਹੜੀ ਆ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਤੇ ਉਹਦੇ ਨਾਲ ਸੜਕ ਜਿਹੜੀ ਹੈ ਕਿੰਨੀ ਅਹ, ਭਾਰੀ ਰਸ਼ ਹੋ ਜਾਂਦਾ ਤੇ ਜਦੋਂ ਇਹ ਅਹ, ਆਪਣਾ ਨਹੀਂ ਹੁੰਦਾ ਵਿੱਚ ਇੱਥੇ ਟ੍ਰੈਫਿਕ ਨਹੀਂ ਹੁੰਦੀ ਉਦੋਂ ਕਿ- ਅਹ, ਮਤਲਬ ਕਿਸ ਤਰ੍ਹਾਂ ਦੀ ਸੜਕ ਦੀ ਹਾਲਾਤ ਨੇ। ਇਹ ਅੱਜ- ਅੱਜ ਹੀ ਮੀਟਿੰਗ ਹੋਈ ਹੈ, ਉਹਦੇ ਵਾਸਤੇ ਹੁਣ ਅਨਾਉਂਸਮੈਂਟ ਵੀ ਕਰਾਤੀ ਜਾਏਗੀ, ਪੀਲੀ ਲਾਈਨ ਲੱਗੇਗੀ, ਠੀਕ ਹੈ ਨੀ। ਬੜੀ ਹਾਈ ਲੈਵਲ ਦੀ ਜਿਹੜੀ ਹੈ ਕਮੇਟੀ ਬਣੀ ਹੈ, ਇੱਕ ਡੀਸੀ ਸਾਹਿਬ ਉਹਦੇ ਵਿੱਚ ਨੇ, ਐਸਐਸਪੀ ਸਾਹਿਬ ਉਹਦੇ ਵਿੱਚ ਨੇ ਤੇ ਟਰੈਫ ਆਪਣਾ ਆਰਟੀਓ ਸਾਹਿਬ ਹੋਣਗੇ ਤੇ ਉਹਦੇ ਹਿਸਾਬ ਨਾਲ ਜਿਹੜਾ ਕੰਮ ਹੈ ਸਾਰਾ ਚੱਲੂਗਾ। ਕਿਉਂਕਿ ਦੋ ਚਾਰ ਦਿਨ ਚ ਹੀ ਉਹਨਾਂ ਨੇ ਪਹਿਲੇ ਕਿਸੇ ਇੱਕ ਸੜਕ ਤੋਂ ਕਹਿੰਦੇ ਸ਼ੁਰੂ ਕਰਾਂਗੇ, ਉਸ ਤੋਂ ਬਾਅਦ ਫਿਰ ਉਹ ਉਹਦੇ ਹਿਸਾਬ ਨਾਲ ਗਾਂਹ ਚੱਲੇਗਾ। ਪਾਰਕਿੰਗ ਵੀ ਹੁਣ ਟੋ ਵੈਨ ਸਾਡੇ ਕੋਲ ਹੈ ਨਹੀਂਗੀ, ਉਹ ਅਸੀਂ ਚਲਾਨ ਕਰੀਦਾ ਪਰ ਉਹ ਭੁਗਤਦੇ ਜਾ ਕੇ ਆਰਟੀਓ ਦੇ ਆ, ਆਰਟੀਓ ਸਾਹਿਬ ਦੇ। ਪਰ ਅਸੀਂ ਇਹਦਾ ਹੁਣ ਟੋ ਵੈਨ ਕਹਿੰਦੇ ਆ ਤਾਂ ਉਹਦਾ ਅਰੇਂਜਮੈਂਟ ਕਰਾਂਗੇ ਤੇ ਉਹ ਫਿਰ ਅਸੀਂ ਚੱਕ ਕੇ ਜਦੋਂ ਗੱਡੀ ਖੜਾਂਗੇ ਫਿਰ ਉਹਦੇ ਹਿਸਾਬ ਨਾਲ ਪਤਾ ਲੱਗੂਗਾ ਜੀ।
Aone punjabi tv ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।